ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਜੀ ਫੇਸਬੁੱਕ ਪੇਜ ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਘੋੜੀ ਵਿਕਾਊ ਹੈ ਜੀ, ਹਾਈਟ 63 ਇੰਚ ਪਲੱਸ, ਰੋਹੀ ਵਾਲੇ ਸੁਲਤਾਨ ਦੀ ਪੋਤੀ, ਅਨੂ ਘੋੜੇ ਦੀ ਬੱਚੀ, ਉਮਰ 3 ਸਾਲ, 20 ਦਿਨਾਂ ਦੀ ਗੱਭਣ ਹੈ ਜੀ। ਏਰੀਆ ਅਨੂਪਗੜ੍ਹ ਰਾਜਸਥਾਨ। 97722 83863, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਘੋੜੀ ਹੈ ਜਿਹੜੀ ਰੇਟ ਵਗੈਰਾ ਪੁੱਛ ਕੇ, 20 ਦਿਨਾਂ ਦੀ ਗੱਭਣ ਹੈ ਜੀ, ਇਹ ਨੰਬਰ ਤੇ ਕਾਲ ਕਰ ਸਕਦੇ ਹੋ ਅਤੇ ਖਰੀਦ ਸਕਦੇ ਹੋ। 10 HP engine ਵਾਲਾ ਟਰੈਕਟਰ ਵਿਕਾਊ ਆ। 10 HP engine ਵਾਲਾ ਟਰੈਕਟਰ ਵਿਕਾਊ ਹੈ ਜੀ। High low gear, lift, PTO ਸਾਰੇ ਕੰਮ ਕਰਦਾ ਜੀ। ਬਾਕੀ ਜਾਣਕਾਰੀ ਤੁਸੀਂ ਫੋਨ ਤੇ ਲੈ ਸਕਦੇ ਹੋ ਤੇ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੀ। ਨੰਬਰ ਨੋਟ ਕਰ ਲਓ, 9478148628, 9478148628। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਬਣਦੀ ਸਾਰੀ ਜਾਣਕਾਰੀ ਲੈ ਸਕਦੇ ਹੋ ਅਤੇ ਤੁਸੀਂ ਡੀਲ ਵੀ ਕਰ ਸਕਦੇ ਹੋ। ਪ੍ਰੀਤ 6049 ਟਰੈਕਟਰ ਵਿਕਾਊ ਹੈ ਜੀ, 2020 ਮਾਡਲ, 1300 ਘੰਟਾ ਚੱਲਿਆ, ਸਾਫ਼ ਕੰਡੀਸ਼ਨ, ਕੋਈ ਕਮੀ ਪੇਸ਼ੀ ਨਹੀਂ, ਇੰਜਨ ਗੇਅਰ ਦਾ ਓਕੇ ਹੈ ਜੀ। 4,60,000 ਰੁਪਏ ਡਿਮਾਂਡ ਰੱਖੀ ਗਈ ਹੈ। PV 61 number ਹੈ ਜੀ, ਏਰੀਆ ਅਬੋਹਰ। 62802 24808, 62802 24808, ਇਸ ਨੰਬਰ ਤੇ ਫੋਨ ਕਰਕੇ ਪ੍ਰੀਤ 6049 ਟਰੈਕਟਰ 2020 ਮਾਡਲ 4,60,000 ਰੁਪਏ ਚ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਪਸੰਦ ਆਈ ਤਾਂ ਕਮੈਂਟਾਂ 'ਚ ਵਾਹਿਗੁਰੂ ਜ਼ਰੂਰ ਲਿਖ ਦਿਓ। ਮਰੂਤੀ ਗੱਡੀ ਵਿਕਾਊ ਹੈ ਜੀ, 2002 ਮਾਡਲ, ਪਾਰਸਿੰਗ ਖਤਮ, 35,000 ਰੁਪਏ ਡਿਮਾਂਡ ਹੈ ਜੀ। ਪਾਰਸਿੰਗ ਖਤਮ ਹੈ ਜੀ, 2002 ਮਾਡਲ ਹੈ, ਮਰੂਤੀ ਗੱਡੀ ਵਿਕਾਊ ਆ, 35,000 ਰੁਪਏ ਡਿਮਾਂਡ ਰੱਖੀ ਗਈ ਹੈ। ਬਾਕੀ ਕਾਗਜ਼ ਵਗੈਰਾ ਹੈਗੇ ਆ ਜੀ। 79867 64 ਪੂਰਾ 500, 79867 64 ਪੂਰਾ 500, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮਰੂਤੀ ਗੱਡੀ 2002 ਮਾਡਲ 35,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ ਤੇ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਵੀਡੀਓ 'ਚ ਵੀ ਦੇਖ ਸਕਦੇ ਹੋ। New Holland 3630 special edition tractor ਵਿਕਾਊ ਆ, top model 2019। New Holland 3630 special edition tractor ਵਿਕਾਊ ਹੈ ਜੀ, ਟੌਪ ਮਾਡਲ 2019, ਏਰੀਆ ਮੋਗਾ, 6,95,000 ਰੁਪਏ ਰੇਟ ਰੱਖਿਆ ਗਿਆ, ਪੰਜਾਬ ਨੰਬਰ ਹੈ ਜੀ। ਟਾਇਰਾਂ ਦੀ ਕੰਡੀਸ਼ਨ 80%। 75893 14258, 75893 14258, ਇਸ ਨੰਬਰ ਤੇ ਫੋਨ ਕਰਕੇ ਤੁਸੀਂ New Holland 3630 special edition tractor 2019 model 6,95,000 ਚ ਖਰੀਦ ਸਕਦੇ ਹੋ।
ਜਨਰੇਟਰ ਵਿਕਾਊ ਹੈ ਜੀ, 90,000 ਰੁਪਏ ਰੇਟ ਰੱਖੇ ਗਏ। ਏਰੀਆ ਮਹਿਲ ਕਲਾਂ ਬਰਨਾਲਾ, ਸੈਲਫ ਸਟਾਰਟ ਹੈ, 90,000 ਰੁਪਏ ਰੇਟ ਰੱਖੇ ਗਏ। ਬਾਕੀ ਮਾਲਕ ਵੀਰ ਦਾ ਨੰਬਰ ਦਿੱਤਾ ਹੋਇਆ, ਨੰਬਰ ਤੇ ਕਾਲ ਕਰ ਸਕਦੇ ਹੋ ਤੇ ਜਨਰੇਟਰ 90,000 ਦੇ ਵਿੱਚ ਖਰੀਦ ਸਕਦੇ ਹੋ। 9465515872, 9465515872, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀ ਚੈਨਲ ਤੇ ਨਵੇਂ ਆਏ ਨੇ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਉਹਨਾਂ ਵੀਰਾਂ ਨੂੰ ਬੇਨਤੀ ਹੈ ਜੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਹੀ ਤੁਹਾਡੇ ਕੋਲੇ ਪਹੁੰਚ ਸਕੇ। ਵੱਡਾ ਥ੍ਰੈਸ਼ਰ ਵਿਕਾਊ ਹੈ ਜੀ, ਏਰੀਆ ਪਿੰਡ ਭੇਖੋਵਾਲ ਹੁਸ਼ਿਆਰਪੁਰ, ਰੇਟ 1,40,000। ਇੱਕ ਐਂਡੀਕਾ ਗੱਡੀ ਵਿਕਾਊ ਹੈ, ਰੇਟ 75,000। ਇੱਕ 50 ਫਾਰਮ ਟਰੈਕ ਟਰੈਕਟਰ ਵਿਕਾਊ ਹੈ ਜੀ, ਰੇਟ 1,75,000। ਤਿੰਨ ਸੰਦ ਇੱਕੋ ਹੀ ਘਰ ਦੇ ਵਿਕਾਊ ਨੇ ਜੀ, ਇਕੱਠੇ ਇਹ ਇੱਕ ਵੀਰ ਦੇ ਸਾਰੇ ਸੰਦ ਵਿਕਾਊ ਨੇ ਜੀ। ਵੱਡਾ ਥ੍ਰੈਸ਼ਰ ਹੈ, ਰੇਟ 1,40,000। ਐਂਡੀਕਾ ਗੱਡੀ ਰੇਟ 75,000। 50 ਫਾਰਮ ਟਰੈਕ tractor rate 1,75,000। 8427185845 ਇਸ ਨੰਬਰ ਤੇ ਖਰੀਦ ਸਕਦੇ। ਦੋ ਸ਼ੋਰੂਮ ਵਿਕਾਊ ਨੇ, 5-5 ਮਰਲੇ ਚ ਬਣੇ ਨੇ। ਦੋ ਸ਼ੋਰੂਮ ਵਿਕਾਊ ਨੇ ਜੀ, 5-5 ਮਰਲੇ ਚ ਬਣੇ ਨੇ, ਫੁੱਲ ਕੰਪਲੀਟ ਨੇ। ਏਰੀਆ ਜੀ ਸ਼ਹਿਰ ਪੱਟੀ, ਡਿਮਾਂਡ ਹੈ ਦੋਨਾਂ ਦੀ 50 ਲੱਖ ਰੁਪਏ, ਦੋਨਾਂ ਦੀ ਡਿਮਾਂਡ 50 ਲੱਖ ਰੁਪਏ ਜੀ। 62 ਪੂਰਾ 820 936, 62 ਪੂਰਾ 820 936, ਇਸ ਨੰਬਰ ਤੇ ਫੋਨ ਕਰਕੇ ਤੁਸੀਂ 5-5 ਮਰਲੇ ਦੇ ਵਿੱਚ ਬਣੇ ਦੋ ਸ਼ੋਰੂਮ ਨੇ ਜਿਹੜੇ 50 ਲੱਖ ਰੁਪਏ 'ਚ ਖਰੀਦ ਸਕਦੇ ਹੋ। ਸਾਰੇ ਸੰਦ ਵਿਕਾਊ ਨੇ ਸਿਰਫ 40,000 ਦੇ ਵਿੱਚ। 10 ਫੁੱਟਾ ਕਰਾਹਾ ਜੀ, 11 ਹਲ ਤੇ ਵੱਡਾ ਜਿੰਦਰਾ, ਏਰੀਆ ਨਕੋਦਰ। ਇਹ ਸਾਰਿਆਂ ਦਾ ਰੇਟ ਹੈ ਜੀ 40,000 ਰੁਪਇਆ। ਕੰਡੀਸ਼ਨ ਦਿੱਤੀ ਹੋਈ ਹੈ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਤੇ ਬਾਕੀ ਨੰਬਰ ਦਿੱਤਾ ਹੋਇਆ, ਨੰਬਰ ਤੇ ਕਾਲ ਕਰ ਸਕਦੇ ਹੋ। ਇਸ ਵੀਰ ਦੇ ਸਾਰੇ ਸੰਦ 40,000 ਰੁਪਏ ਚ ਖਰੀਦ ਸਕਦੇ ਹੋ। 98150 47981, 98150 47981, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਕੱਠੇ ਸਾਰੇ ਸੰਦ 40,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਲੋ ਜੀ, ਇੱਕ ਹੋਰ ਤੁਹਾਡੇ ਲਈ ਜ਼ਮੀਨ ਦੀ ਵੀਡੀਓ ਲੈ ਕੇ ਆਈ ਹਾਂ ਜੀ। ਸੋ ਅੱਗੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀ ਜਾਇਓ, ਸਾਰੀ ਜਾਣਕਾਰੀ ਦਿੱਤੀ ਜਾਊਗੀ ਤੇ ਵੀਡੀਓ ਨੂੰ ਲਾਸਟ ਤੱਕ ਵੇਖ ਲਿਓ। 7.5 ਏਕੜ ਜ਼ਮੀਨ ਵਿਕਾਊ ਹੈ ਜੀ, ਸਾਰੇ 'ਚ ਬਾਗ ਲੱਗਿਆ ਹੋਇਆ। 3.5 ਏਕੜ ਅਮਰੂਦ ਦਾ ਬਾਗ ਲੱਗਿਆ, 4 ਏਕੜ ਕਿੰਨੂ ਦਾ ਬਾਗ ਲੱਗਿਆ ਜੀ। ਕਿੰਨੂ ਦੇ ਬੂਟੇ 8 ਕਿੱਲਿਆਂ ਜਿੰਨੇ ਲੱਗੇ ਹੋਏ ਨੇ ਜੀ। ਅਮਰੂਦ ਦਾ ਬਾਗ ਹੈ ਜਿਹੜਾ 5 ਲੱਖ ਨੂੰ ਠੇਕੇ ਤੇ ਚੜਦਾ ਕਿੱਲੇ ਦਾ, ਤੇ ਕਿੰਨੂ ਦਾ ਹੈਗਾ ਜੀ 3 ਲੱਖ ਨੂੰ ਕਿੱਲੇ ਦੇ ਹਿਸਾਬ ਨਾਲ ਠੇਕੇ ਤੇ ਲੱਗਦਾ ਜੀ। ਠੇਕੇ ਤੇ ਇਸ ਟਾਈਮ ਇਹ ਬਾਗ ਦਿੱਤਾ ਹੋਇਆ ਜੀ, ਤਾਰਬੰਦੀ ਕੀਤੀ ਹੋਈ ਹੈ, ਡ੍ਰਿਪ ਸਿਸਟਮ ਲੱਗਿਆ ਹੋਇਆ ਜੀ, ਵਿੱਚ ਮੋਟਰ ਪਾਣੀ ਵਾਲਾ ਡੱਗ ਬਣਿਆ, ਨੇੜੇ ਡਿੰਗ ਰੋਡ, ਮੋਚੀਵਾਲਾ, ਸਿਰਸਾ, ਹਰਿਆਣਾ। ਰੇਟ ਹੈ ਜੀ 40 ਲੱਖ ਰੁਪਏ ਕਿੱਲੇ ਦਾ ਡਿਮਾਂਡ। 9551747007, 9551747007, ਇਸ ਨੰਬਰ ਤੇ ਫੋਨ ਕਰਕੇ 7.5 ਏਕੜ ਜ਼ਮੀਨ, ਜਿਹਦੇ ਵਿੱਚ 4 ਏਕੜ ਕਿੰਨੂ ਦਾ ਬਾਗ ਲੱਗਿਆ ਅਤੇ 3.5 ਏਕੜ ਅਮਰੂਦ ਦਾ ਬਾਗ ਲੱਗੇ, ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ ਜੀ।
ਵੀਡੀਓ ਕਿਸ ਤਰ੍ਹਾਂ ਦੀ ਲੱਗੀ ਤੁਹਾਨੂੰ ਕਮੈਂਟ ਕਰਕੇ ਜਰੂਰ ਦੱਸੋ ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਏ ਤਾਂ ਅੱਗੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਤਾਂ ਕਿ ਇਹ ਜ਼ਮੀਨ ਜਲਦੀ ਤੋਂ ਜਲਦੀ ਇਸ ਵੀਰ ਦੀ ਸੇਲ ਹੋ ਸਕੇ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ, ਤੁਸੀਂ ਚੈਨਲ ਦੇ ਨਾਲ ਜੁੜੇ ਹੋਏ ਹੋ, ਤੁਹਾਡਾ ਤਹਿ ਦਿਲੋਂ ਧੰਨਵਾਦ। ਉਮੀਦ ਹੈ ਅੱਗੇ ਤੋਂ ਵੀ ਇੱਦਾਂ ਹੀ ਸਪੋਰਟ ਕਰੋਗੇ। ਜੇਕਰ ਕੋਈ ਵੀ ਮੇਰਾ ਵੀਰ ਭੈਣ ਭਰਾ ਐਡ ਕਰਵਾਉਣ ਦਾ ਚਾਹਵਾਨ ਹੈ ਜੀ, ਨੰਬਰ ਸਕਰੀਨ ਤੇ ਸ਼ੋਅ ਹੋ ਰਿਹਾ 9877988446, ਇਹ ਸਾਡਾ WhatsApp number ਹੈ ਜੀ। ਇਸ ਨੰਬਰ ਤੇ ਤੁਸੀਂ ਕਰਨਾ ਕੀ ਹੈ, 5 ਤੋਂ 7 ਫੋਟੋਆਂ ਪ੍ਰੋਪਰ ਵੀਡੀਓ ਬਣਾ ਕੇ ਸਾਰੀ ਜਾਣਕਾਰੀ ਤੁਸੀਂ ਇਸ ਨੰਬਰ ਤੇ WhatsApp ਕਰ ਦਿਓ। ਉਸ ਤੋਂ ਬਾਅਦ ਤੁਹਾਡੀ ਇਹ tractor ਮੇਲਾ ਚੈਨਲ YouTube ਤੇ Facebook page ਖੇਤੀ ਖਬਰ ਤੇ ਲਾ ਦਿੱਤੀ ਜਾਊਗੀ ਜੀ। ਤੇ ਜਿਹੜੇ ਵੀਰ ਬਹੁਤ ਸੋਹਣੇ ਤੇ ਵਧੀਆ ਕਮੈਂਟ ਕਰ ਰਹੇ ਨੇ, ਵੀਡੀਓ ਨੂੰ ਸ਼ੇਅਰ ਲਾਈਕ ਕਰਦੇ ਆ ਰਹੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਹੈ ਤੁਸੀਂ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ। ਤੁਹਾਡਾ ਆਪਣਾ ਚੈਨਲ ਹੈ ਜੀ, ਇੱਕ ਸ਼ੇਅਰ ਤੇ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਨਵੇਂ ਆਏ ਵੀਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਵੀਡੀਓ ਤਾਂ ਹਰ ਵੀਰ ਦੇਖ ਲੈਂਦੇ ਨੇ ਪਰ ਸਬਸਕ੍ਰਾਈਬ ਕੋਈ ਕੋਈ ਕਰਦਾ, ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਸੋ ਚਲਦੀ ਵੀਡੀਓ ਨੂੰ ਸ਼ੇਅਰ ਕਰਿਓ, ਬਣੇ ਰਹੋ ਤੁਸੀਂ ਆਪਣੇ ਚੈਨਲ YouTube tractor ਮੇਲਾ ਦੇ ਨਾਲ। ਐਸੇ ਹੀ ਤਰ੍ਹਾਂ ਜਲਦੀ ਲੈ ਕੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।